ਆਪਣੇ ਸਾਰਿਆਂ ਦੇ ਜਨਮ ਹੋਏ ਨੇ, ਜੇ ਜਨਮ ਹੋਇਆ ਤਾਂ ਮੌਤ ਵੀ ਹੈ। ਅਵਤਾਰ ਦਾ ਜਨਮ ਨਹੀਂ ਹੁੰਦਾ, ਅਵਤਾਰ ਤਾਂ ਪ੍ਰਕਾਸ਼ ਹੁੰਦਾ। ਤਾਈਓ ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਪ੍ਰਗਟ ਹੋਏ ਮਹਾਰਾਜ। ਜਦੋਂ ਦਾਈ ਦੇ ਹੱਥਾਂ ਵਿੱਚ ਮਹਾਰਾਜ, ਉਹਨੂੰ ਕੋਈ ਪਤਾ ਨਹੀਂ ਲੱਗਿਆ ਵੀ ਕੀ ਬਣਿਆ, ਪ੍ਰਕਾਸ਼ ਹੋਇਆ। ਹਰਦਿਆਲ ਪੰਡਤ ਨੇ ਪੁੱਛਿਆ ਉਸ ਵੇਲੇ ਦਾ ਕੀ ਨਜ਼ਾਰਾ ਸੀ, ਕੀ ਦੇਖਿਆ ਤੂੰ? ਹੱਥ ਜੋੜ ਲਏ। ਕੱਤਕ ਦੀ ਪੂਰਨਮਾਸ਼ੀ ਦਾ ਪ੍ਰਕਾਸ਼ ਸੀ ਮਹਾਰਾਜ ਦਾ। ਕਹਿੰਦੀ ਪੰਡਤ ਜੀ ਮੈਨੂੰ ਨਹੀਂ ਪਤਾ ਲੱਗਿਆ ਕੀ ਹੋਇਆ, ਮੈਂ ਤਾਂ ਬੇਸੁਰਤ ਸੀ, ਮੈਨੂੰ ਕੋਈ ਪਤਾ ਨਹੀਂ ਮੈਂ ਕੀ ਕਰ ਰਹੀ ਹਾਂ। ਇੱਕ ਪ੍ਰਕਾਸ਼ ਹੋਇਆ, ਪ੍ਰਕਾਸ਼ ਦੇ ਨਾਲ ਆ ਬਾਲਕ ਦਾ ਜਨਮ ਹੋਇਆ। ਉਹਨਾਂ ਵਾਸਤੇ ਤਾਂ ਬਾਲਕ ਹੀ। ਪ੍ਰਕਾਸ਼, ਮੈਂ ਪ੍ਰਕਾਸ਼ ਦੇਖਿਆ, ਮੈਂ ਮੈਂ ਕੁਝ ਦੱਸ ਨਹੀਂ ਸਕਦੀ ਵੀ ਕੀ ਬਣਿਆ। ਜਦੋਂ ਹਰਦਿਆਲ ਪੰਡਤ ਨੇ ਨਾਮ ਗੁਰੂ ਨਾਨਕ ਸਾਹਿਬ ਦਾ ਰੱਖਿਆ ਨਾਨਕ, ਇਹ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਉਂਦਾ। ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ ਇਹ ਕਿੱਦਾਂ ਦਾ ਨਾਮ ਰੱਖ ਦਿੱਤਾ ਪੰਡਤ ਜੀ? ਕਹਿੰਦੇ ਕੀ ਗੱਲ ਹੋਈ? ਉਹ ਮਹਾਰਾਜ ਇਹ ਤਾਂ ਹਿੰਦੂਆਂ ਤੇ ਮੁਸਲਮਾਨਾਂ ਦਾ ਸਾਂਝਾ ਨਾਮ ਹੈ। ਹਰਦਿਆਲ ਪੰਡਤ ਜੀ ਕਹਿੰਦੇ ਕਹਿੰਦੇ ਵੀ ਮੈਂ ਤਾਂ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ। ਇਹ ਉਹ ਅਵਤਾਰ ਨੇ ਜਿਨ੍ਹਾਂ ਨੇ ਹਰਨਾਕਸ਼ ਨੂੰ ਮਾਰਿਆ ਸੀ, ਜਿਨ੍ਹਾਂ ਨੇ ਰਾਵਣ ਦੀਆਂ ਦਸ ਗਰਦਨਾਂ ਮਰੋੜੀਆਂ ਸੀ। ਇਹ ਉਹ ਨੇ, ਇਹਨਾਂ ਦੇ ਸਿਰ ਤੇ ਛਤਰ ਝੁੱਲੇਗਾ। ਮੈਂ ਤਾਂ ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ। ਪਟਵਾਰੀ ਜੀ, ਮਹਿਤਾ ਜੀ, ਤੁਸੀਂ ਦੇਖੋਗੇ, ਦੇਖਣਾ ਇਹਨਾਂ ਦੇ ਸਿਰ ਤੇ ਛਤਰ ਝੁੱਲਣਾ। ਇਹਨਾਂ ਨੂੰ ਹਿੰਦੂ ਵੀ ਮੰਨਣਗੇ ਤੇ ਮੁਸਲਮਾਨ ਵੀ ਮੰਨਣਗੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਇਹ ਸਾਂਝੇ ਰਹਿਬਰ ਹੋਣਗੇ। ਜੇ ਤੁਸੀਂ ਧਰਮਰਾਜ ਨੂੰ ਇੰਨੀ ਗੱਲ ਵੀ ਕਹਿਤੀ ਨਾ ਵੀ ਮੈਂ ਸਤਸੰਗ ਕਰਦਾ ਰਿਹਾ, ਉਹ ਸਜ਼ਾ ਨਹੀਂ ਤੁਹਾਨੂੰ ਦੇ ਸਕਦਾ। ਸਵਰਗ ਤਾਂ ਭੇਜ ਦੇਗਾ। ਜੇ ਤੁਸੀਂ ਕਹੋਗੇ ਵੀ ਇਹਦਾ ਫਲ ਦੇ ਦੇ, ਫਲ ਨਹੀਂ ਦੇ ਸਕਦਾ। ਦੇਖੋ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਵੀ ਰਾਹ ਤਾਂ ਦੋ ਨੇ। ਇੱਕ ਤਾਂ ਇਹ ਆ ਵੀ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਇੱਕ ਤਾਂ ਇਹ ਮਾਰਗ ਆ ਬਾਬੇ ਨਾਨਕ ਦਾ, ਜਿਹਦੇ ਵਿੱਚ ਪਾਲਕੀ ਆਉਣੀ ਆਉਣੀ ਹੈ। ਤੁਸੀਂ ਜੇ ਨਾਮ ਜਪਿਆ, ਸਤਸੰਗ ਕੀਤਾ, ਵਾਹਿਗੁਰੂ ਵਾਹਿਗੁਰੂ ਜਪਿਆ, ਅੱਛੇ ਕਰਮ ਕੀਤੇ ਨੇ, ਪਾਲਕੀਆਂ ਆਉਣਗੀਆਂ। ਇੱਕ ਜਾਨ ਸੌਖੀ ਨਿਕਲ ਜਾਂਦੀ ਹੈ। ਜਿਹੜੀ ਸਰੀਰ ਚੋਂ ਜਾਨ ਨਿਕਲਣੀ ਹੈ, ਇਹ ਵੀ ਕੋਈ ਸੌਖੀ ਨਹੀਂ ਹੈ। ਅੱਛੇ ਕਰਮ ਕੀਤੇ ਫਿਰ ਪਾਲਕੀਆਂ ਆਉਣਗੀਆਂ। ਤੇ ਹੁਣ ਕਈਆਂ ਦਾ ਇਹ ਹੈ ਵੀ ਸਵਰਗ ਨਰਕ ਤਾਂ ਹੈ ਨਹੀਂ, ਇੱਥੇ ਹੀ ਹੈ ਸਭ ਕੁਝ। ਜੋ ਗੁਰਬਾਣੀ 'ਚ ਲਿਖਿਆ ਉਹ ਸੱਚ ਹੈ। ਰਹਿਰਾਸ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਗਾਵਨ ਤੁਧਨੋ ਇੰਦਰ ਇੰਦਰਾਸਣ, ਬੈਠੇ ਦੇਵਤੇ ਅੰਦਰ ਨਾਲੇ।
ਆਈ ਨਹੀਂ ਗੱਲ ਵੀ ਇੰਦਰ ਸਵਰਗਾਂ ਦੇ ਵਿੱਚ, ਤੇ ਉਹ ਕਿਹੜੇ ਸਵਰਗ ਦੀ ਗੱਲ ਕੀਤੀ ਹੈ ਮਹਾਰਾਜ ਨੇ? ਗਾਵਨ ਤੁਧਨੋ ਈਸ਼ਰ ਵਰਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਇੰਦਰ ਦੀ ਵੀ ਗੱਲ ਆਈ ਹੈ, ਸਵਰਗ ਦੀ ਗੱਲ ਆਈ ਹੈ, ਫਿਰ ਧਰਮ ਰਾਜੇ ਦੀ ਗੱਲ ਆਈ ਹੈ। ਮਹਾਰਾਜ ਨੇ ਕਿਹਾ ਵੀ ਧਰਮ ਰਾਜਾ ਬਿਠਾਇਆ। ਮਹਾਰਾਜ ਕਹਿੰਦੇ ਵੀ ਧਰਮ ਰਾਜਾ ਬਿਠਾਇਆ, ਉਹਨੇ ਹਿਸਾਬ ਕਰਨਾ ਪੂਰਾ, ਤੂੰ ਮੁੱਕਰ ਨਹੀਂ ਸਕਦਾ ਵੀ ਮੈਂ ਇਹ ਕੰਮ ਕੀਤਾ ਨਹੀਂ। ਕੱਲ ਇਹੀ ਵਿਚਾਰ ਚੱਲੀ ਸੀ, ਕਹਿੰਦੇ ਜੀ ਐਵੇਂ ਗੱਲਾਂ ਕਰਦੇ, ਸਵਰਗ ਨਰਕ ਕੋਈ ਨਹੀਂ, ਇੱਥੇ ਹੀ ਹੈ ਸਭ ਕੁਝ। ਮੈਂ ਕਿਹਾ ਜਿੰਨਾ ਮਰਜ਼ੀ ਮਨ ਨੂੰ ਤੁਸੀਂ ਹੌਸਲੇ ਦੇਈ ਜਾਓ ਵੀ ਇੱਥੇ ਹੀ ਹੈ, ਪਰ ਕਬੀਰ ਸਾਹਿਬ ਨੇ ਕਿਹਾ ਵੀ ਆ ਕੇ ਪਹਿਲਾਂ ਕੇਸਾਂ ਤੋਂ ਹੀ ਫੜਨਾ ਉਹਨਾਂ ਨੇ।
ਸਰੀਰ ਨਾਲ ਇਹਦਾ ਕੋਈ ਸੰਬੰਧ ਨਹੀਂ, ਨਾਮ ਦਾ ਸਰੀਰ ਨਾਲ ਕੋਈ ਸੰਬੰਧ ਨਹੀਂ।
ਬਿਲਕੁਲ। ਸਤ।
ਨਹਾਤੇ ਹੋ ਨਹੀਂ ਨਹਾਤੇ ਹੋ, ਨਾਮ ਦਾ ਕੋਈ ਨਹਾਉਣ ਨਾਲ ਸੰਬੰਧ ਨਹੀਂ ਹੈ।
ਹਾਂਜੀ।
ਇਹ ਸਿਰਫ ਇਹਦਾ ਆਤਮਾ ਨਾਲ ਸੰਬੰਧ ਆ।
ਸਤ।
ਹਾਂ, ਜੇ ਤੁਸੀਂ ਨਹੀਂ ਨਹਾਏ ਨਾ ਤਾਂ ਵੀ ਨਾਮ ਤੁਸੀਂ ਜਪ ਸਕਦੇ ਹੋ।
ਸਤ।
ਨਹਾਉਣ ਦਾ ਚੱਕਰ ਹੀ ਨਾ ਪਾਓ। ਜੇ ਤੁਸੀਂ ਨਹਾਉਣ ਦਾ ਚੱਕਰ ਪਾ ਲਿਆ ਨਾ ਨਾਮ ਦੇ ਵਿੱਚ, ਤੁਸੀਂ ਸਾਰੀ ਉਮਰ ਨਾਮ ਨਹੀਂ ਜਪ ਸਕਦੇ।
ਸਤ।
ਨਹਾਉਣ ਦਾ ਚੱਕਰ ਕਦੇ ਨਹੀਂ ਪਾਉਣਾ ਚਾਹੀਦਾ। ਨਾਮ ਦਾ ਤਾਂ ਆਤਮਾ ਨਾਲ ਸੰਬੰਧ ਹੈ, ਇਹਦਾ ਸਰੀਰ ਨਾਲ ਸੰਬੰਧ ਨਹੀਂ ਕੋਈ।